ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਨੂੰ।
ਹਾਂ, ਕੀ ਕਰਦੇ ਆ?
ਕੁਛ ਨਹੀਂ।
ਕਿੱਥੇ ਚੱਲੇ ਆ ਆਪਾਂ?
ਆਂਦੇ।
ਦਵਾਈ ਲੈਣ। ਮੇਰੀ ਦਵਾਈ ਲੈਣ ਚੱਲੇ ਆਪਾਂ।
ਕਿਉਂ ਜਾਣਾ ਤੂੰ?
ਹੈਂ?
ਕਿਉਂ ਮੈਂ ਜਾਣਾ?
ਮੇਰੇ ਨਾਲ ਹੀ ਜਾਣਾ ਫਿਰ, ਮੈਂ ਇੱਥੇ ਥੋੜੀ ਛੱਡ ਕੇ ਜਾਣਾ ਵਾ ਮੁੜ ਕੇ ਇੱਥੇ ਤੈਨੂੰ ਫਿਰ ਪਤਾ ਨਹੀਂ ਲੱਗਣਾ ਇੱਥੇ।
ਨਹੀਂ ਨਹੀਂ, ਠੀਕ ਆ, ਨਾਲ ਹੀ ਮੁੜ ਕੇ ਰਹੂੰ ਭਰਾਵਾ ਫਿਰ।
ਆਹੋ, ਫਿਰ ਤੂੰ ਰਹਿੰਦਾ ਨਹੀਂ ਹੁੰਦਾ ਤੇ ਫਿਰ ਇੱਥੇ ਕੋਈ ਨਿਆਣਾ ਹੈ ਨਹੀਂਗਾ, ਫਿਰ ਤੂੰ ਇਕੱਲਾ ਕੀ ਕਰੂੰਗਾ?
ਤੇ ਗੱਡੀ ਬੇਕਾਰੀ ਬਦਲਣਾ ਅੱਜ।
ਆਪਾਂ ਚੱਲੇ ਦਵਾਈ ਲੈਣ। ਕਿਹਦੀ ਦਵਾਈ ਲੈਣੀ ਆ? ਮੇਰੀ? ਕੀ ਹੋਇਆ ਮੈਨੂੰ? ਹਾਂ, ਮੇਰੀ ਮੋਢਾ ਦੁਖਦਾ ਮੇਰਾ। ਹਾਂ, ਅਸੀਂ ਦਵਾਈ ਲੈਣ ਚੱਲੇ ਆ ਤੇ ਦੇਖਦੇ ਆ ਡਾਕਟਰ ਸਾਨੂੰ ਕੀ ਕਹਿੰਦਾ। ਸਾਰੇ ਦਵਾਈਆਂ ਲੈਣ ਗਏ, ਕੋਈ ਜਲੰਧਰ ਨੂੰ ਤੇ ਕੋਈ ਕਿਤੇ ਤੇ ਕੋਈ ਕਿਤੇ, ਸਾਰੇ ਢਿੱਲੇ ਮੱਠੇ ਆ, ਮੌਸਮ ਹੀ ਇਦਾਂ ਦਾ ਆ। ਸੋ ਵੇਖਦੇ ਆ ਡਾਕਟਰ ਕੀ ਕਹਿੰਦਾ ਆ, ਦਵਾਈ ਦਾਰੂ ਲੈ ਆਈਏ, ਫਿਰ ਦੇਖਦੇ ਆ ਅਗਲਾ ਪ੍ਰੋਗਰਾਮ ਕਿਹੜਾ ਆ ਤੇ ਕਿੱਥੇ ਜਾਣਾ ਆ। ਹਨਾ ਨਵਰਾਜ, ਬਾਂਡੇ ਜਾਣਾ? ਇੱਧਰ ਆ ਜਾ, ਮਾਮੇ ਨੇ ਗੱਡੀ ਬੈਕ ਕਰਨੀ। ਆ ਜਾ, ਆ ਜਾ, ਆ ਜਾ। ਬਹਿਣਾ ਸੀ ਤੇ ਬਹਿ ਜਾਂਦਾ, ਫਿਰ ਪਿੱਛੇ ਨਹੀਂ ਖੜੇ ਹੋਈਦਾ ਪੁੱਤ, ਫਿਰ ਗੱਡੀ ਬੈਕ ਹੁੰਦੀ, ਫਿਰ ਥੱਲੇ ਆ ਜਾਈਦਾ। ਇੱਥੇ ਆ ਜਾ ਮੇਰੇ ਲਾਗੇ। ਕੀ ਖਾਣਾ ਫਿਰ ਉੱਥੋਂ? ਕੁਛ ਲੈਣਾ ਰਾਹ 'ਚੋਂ? ਸ਼ਾਪਿੰਗ ਕਰਨੀ? ਹਾਂ, ਆ ਵੇਲਾ ਮੈਂ ਬਾਂਹ ਦੁਖਦੀ ਮੰਮਾ ਦੀ, ਫੋਨ ਫੜ ਨਹੀਂ ਹੁੰਦਾ ਹਨਾ, ਇਤਨਾ ਨਹੀਂ ਫੜ ਹੁੰਦਾ।
ਪਹਿਲਾਂ ਆਹ ਬਾਂਤੇ ਕਿਆ?
ਹਾਂ, ਤੇ ਮਿਲਦੇ ਆ ਰਾਸਤੇ ਦੇ ਵਿੱਚ, ਕਿਤੇ ਰੁਕਦੇ ਆ ਜਾਂ ਸਿੱਧੇ ਡਾਕਟਰ ਕੋਲ ਜਾਂਦੇ ਆ ਤੇ ਫਿਰ ਦੇਖਦੇ ਆ ਡਾਕਟਰ ਕੀ ਦੱਸਦਾ ਆ। ਅੱਜ ਅਸੀਂ ਦੂਜਾ ਦਿਨ ਆ ਸਤਿੰਦਰ ਦੇ ਨਵਰਾਜ ਦੇ ਨਾਨਕਿਆਂ ਦੇ ਘਰ ਸਾਡਾ। ਕੱਲ ਅਸੀਂ ਉੱਥੋਂ ਵਾਂਢਿਓ ਆ ਗਏ ਸੀਗੇ, ਹੁਣ ਅਸੀਂ ਇੱਥੇ ਰਵਾਂਗੇ ਤੇ ਆਪਣਾ ਟਰੀਟਮੈਂਟ ਕਰਾਵਾਂਗੇ, ਫਿਰ ਚਲੇ ਜਾਣਾ ਅਸੀਂ। ਜੀ ਅਸੀਂ ਹੋ ਗਏ ਰੈਡੀ ਤੇ ਗੱਡੀ ਵੀ ਸਾਡੀ ਰੈਡੀ ਆ ਜਾਣ ਨੂੰ, ਤੇ ਬਸ ਅਸੀਂ ਹੁਣ ਚੱਲੇ ਆ।
ਪਤਾ ਲੱਗੇ ਨੂੰ ਨਾ
ਦੇਖਦੇ ਆ ਡਾਕਟਰ ਦੇ ਕਿੰਨਾ ਟਾਈਮ ਲੱਗਦਾ, ਕੀ ਦੱਸਦਾ ਆ ਡਾਕਟਰ ਕਿ ਕੀ ਪ੍ਰੋਬਲਮ ਆ, ਕੀ ਵੀਕਨੈਸ ਆ ਜਾਂ ਉੱਦਾਂ ਕੋਈ ਪ੍ਰੋਬਲਮ ਆ, ਫਿਰ ਦੇਖਦੇ ਆ। ਚੱਲੀਏ ਨਵਰਾਜ?
ਹਾਂਜੀ, ਵਜਨ ਇਲੀ।
ਇਟਲੀ ਨਹੀਂ ਚੱਲੇ ਅਸੀਂ, ਆਪਾਂ ਤਾਂ ਡਾਕਟਰ ਤੋਂ ਦਵਾਈ ਲੈਣ ਚੱਲੇ।
ਹਾਂ।
ਮੇਰੀ ਦਵਾਈ ਲੈਣੀ ਆ ਪੁੱਤ, ਤੈਨੂੰ ਨਹੀਂ ਕੁਛ ਵੀ ਕਹਿਣਾ।
ਕਰਾ ਲਿਓ ਚੈੱਕ ਚੁੱਕ ਕਰਾਉਣੀ ਹੋ ਕੇ ਵਾਫੇ ਵਾ ਘਰ ਪਰ ਰਈਓ ਕਰਾ ਲਈ, ਮੈਂ ਬਾਹਰ ਤੋਂ ਕਰਾ ਲਿਓ।
ਹਾਂ ਹਨਾ, ਨਵੂ ਲੜਦਾ ਹੁਣ, ਨਵੂ ਦੇ ਕਾਰਟੂਨ ਲੱਗਣੇ ਆ ਨਾ, ਸਾਹਮਣੇ ਦੇਖੂ ਸਕਰੀਨ 'ਚ। ਕਿਆ ਮੋਰੇ ਬਹਿ ਜਾ, ਕਹਿੰਦਾ ਮੋਰੇ ਨਹੀਂ, ਮੈਂ ਨਹੀਂ ਬਹਿਣਾ, ਤੁਸੀਂ ਬਹਿ ਜਾਓ। ਫਿਰ ਪਿੱਛੇ ਖੁੱਲ ਖੁੱਲ ਕੇ ਲੰਮਾ ਪੈ ਪੈ ਕੇ ਜਾਊਗਾ ਹਨਾ, ਹਿਲਤਾਂ ਕਰੂ ਪੂਰੀਆਂ ਨਵਰਾਜ।
ਨਹੀਂ।
ਕਿੱਥੇ ਚੱਲਾਂ?
ਤੇ ਦਵਾਈ ਲੈਣ।
ਹਾਂ, ਤੁਹਾਡੀ ਦਵਾਈ ਲੈਣ। ਇਟਾਲੀਅਨ ਛੱਡ ਦੇ, ਪੰਜਾਬੀ ਤੇ ਆ ਜਾ।
ਤੂੰ ਨਹੀਂ ਇਟਾਲੀਅਨ।
ਇੱਥੇ ਨਹੀਂ ਬੋਲੀ ਦੀ, ਇੱਥੇ ਪੰਜਾਬੀ ਬੋਲੀ ਦੀ ਆ, ਆਪਾਂ ਪੰਜਾਬ 'ਚ ਆ। ਤਾਊ ਕੇ ਪਿੰਡ ਚੱਲੀਏ?
ਆਲੂ।
ਤਾਂ ਆਹੋ, ਮਾਸੀ ਕਹਿੰਦੀ ਅਸੀਂ ਤੁਹਾਨੂੰ ਹੁਣੇ ਆ ਕੇ ਲੈ ਜਾਂਦੇ ਹਾਂ, ਕਿਹੜੀ ਗੱਲ ਆ। ਹਾਂ
Send ਕਰੋ ਮੈਸੇਜ ਟਾਉ ਮਾਸੀ ਤੋਂ ਤੇ ਤੋਂ ਆਜੋ ਇੱਥੇ।
ਹਾਂ ਹਾਂ ਹਾਂ, ਸਾਨੂੰ ਲੈਣ ਆ ਜਾਓ। ਹਾਂ, ਅਹ ਸੱਦ ਲਈਏ, ਆਉਣਾ ਆ ਉਹਨਾਂ ਨੇ
ਨਹੀਂ, ਦੱਸ ਲੋ ਆਜੋ ਇੱਥੇ। How much time?
After one week,
One minute?
ਇੱਕ ਹਫ਼ਤੇ ਬਾਅਦ।
Tomorrow?
Dopo।
Domai dopo domani?
ਹੂੰ, ਠੀਕ ਆ।
Okay.
ਹੂੰ, ਬਹਿ ਗਿਆ ਕਿ ਨਹੀਂ ਸੇਠ ਬਣ ਕੇ, ਹਨਾ?
Search ਕਰ ਲੋ ਗਿੱਡੀ।
ਆਹੋ,
Lamborghini Mustang, Lamborghini Mustang.
ਤੂੰ ਲਈ ਲੈਂਬੋਰਗਿਨੀ ਤੇ ਮਸਟੈਂਗ।
Tesla.
ਹਾਂ
ਇਹ Tesla?
ਨਬੂ, ਕਿੱਥੇ ਜਾਂਦੇ ਆ ਆਪਾਂ?
ਕੀ?
ਆਪਾਂ ਕਿੱਥੇ ਜਾਂਦੇ ਆ?
Thailand.
ਹਾਂ, ਦਵਾਈ ਲੈਣ ਟਾਈਮ ਲੱਗਣਾ ਆ, ਦੂਰ ਆ।
One minute.
ਪੈ ਜਾਓ, ਪੈ ਜਾਓ ਤੁਸੀਂ ਲੰਮੇ। ਹਾਂ, ਜਿੱਧਰੋਂ ਆਏ ਸੀ ਅੱਜ ਫੇਰ ਉਧਰ ਨੂੰ ਪਿੱਛੇ ਨੂੰ ਮੁੜੇ ਜਾਂਦੇ ਆ। ਜਿਹੜੇ ਕੰਮ ਨੂੰ ਆਏ ਸੀ ਉਹ ਕੰਮ ਅੱਜ ਕਰਾਉਣ ਦਾ ਮੌਕਾ ਮਿਲਿਆ ਬਾਰਾਂ ਪੰਦਰਾਂ ਦਿਨਾਂ ਬਾਅਦ, ਵੀ ਹੁਣ ਦਵਾਈ ਲੈ ਹੀ ਲਈਏ।
ਸਾਨੂੰ ਸਾਨੂੰ।
ਹੈਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਕਹਿਤੀ ਆ ਅੱਗੇ। ਹੁਣ ਆਪਾਂ ਦੱਸਦੇ ਪਏ ਆ ਕਿ ਆਪਾਂ ਦਵਾਈ ਲੈਣ ਆਏ ਆ ਇੰਡੀਆ, ਤੇ ਹੁਣ ਅੱਜ ਦਵਾਈ ਲੈਣ ਚੱਲੇ ਇੰਨੇ ਦਿਨਾਂ ਬਾਅਦ। ਪਹੁੰਚ ਗਏ ਆ ਜੀ ਹਸਪੀਟਲ। ਕਹਿਣਾ ਉਦਾਂ ਮਰੀਜ਼ ਆ ਤਾਂ ਵੀਡੀਓ ਬਣਾਈ ਜਾਂਦੇ ਆ, ਪਰ ਕੀ ਕਰੀਏ, ਦੱਸੀਏ ਤੁਹਾਨੂੰ ਜਿਹੜੇ ਰੀਜ਼ਨ ਨੂੰ ਆਏ ਆ। ਦਵਾਈ ਲੈਣੀ ਆਏ ਸੀ ਅੱਜ। ਦਵਾਈ ਵਾਲਾ ਕੰਮ ਹੁੰਦਾ, ਦੁਆ ਕਰਿਓ ਵੀ ਸਾਰਾ ਕੁਝ ਸਹੀ ਸਲਾਮਤ ਹੋਵੇ, ਮੈਨੂੰ ਦਵਾਈ ਨਾਲ ਹੀ ਫਰਕ ਪੈ ਜੇ ਤੇ ਮੈਂ ਠੀਕ ਹੋ ਜਾਵਾਂ। ਚੱਲਦੇ ਆ ਅੰਦਰ ਤੇ ਬਣਾਉਣੇ ਆ ਪਰਚੀ ਪੁਰਚੀ। ਪਰਚੀ ਵਾਲਾ ਵੀ ਕੰਮ ਹੁੰਦਾ, ਪਹਿਲਾਂ ਪਰਚੀ ਬਣਾਉਣੀ ਪੈਂਦੀ ਆ, ਫਿਰ ਅੱਗੇ ਜਾਣਾ ਹੁੰਦਾ। ਹੂੰ, ਨਵਰਾਜ ਸ਼ਰਾਰਤਾਂ ਕਰਦਾ। ਅਸੀਂ ਇੰਨੇ ਜਾਣੇ ਆ, ਸਾਡੇ ਮੋਹਰੇ ਲਾਈਨ 'ਚ ਲੱਗੇ ਆ। ਦਵਾਈ ਲੈਣੀ ਵੀ ਕਹਿਰ ਹੋ ਗਿਆ ਅੱਜ ਕੱਲ੍ਹ ਤੇ। ਨਵਰਾਜ ਦੇ ਹਾਲ ਦੇਖ ਲਓ, ਬੁਰਜੀਆਂ ਨਾਲ ਲੱਗ ਲੱਗ ਕੇ, ਕੰਧਾਂ ਨਾਲ ਲੱਗ ਲੱਗ ਕੇ ਫੋਨ ਦੇਖਦਾ, ਏਦਾਂ ਕਰਦਾ ਨਵਰਾਜ। ਕਿੰਨਾ ਮੇਲਾ ਲੱਗਾ ਹਸਪੀਟਲ ਦੇ ਵਿੱਚ, ਇੱਥੋਂ ਪਤਾ ਲੱਗਦਾ ਵੀ ਸਿਹਤਾਂ ਤਕਰੀਬਨ ਸਾਰਿਆਂ ਦੀਆਂ ਖਰਾਬ ਹੀ ਆ, ਵੀ ਸਾਰੇ ਹੀ ਬਿਮਾਰ ਆ, ਦਵਾਈ ਦਾਰੂ ਵਾਲੇ ਹੀ ਆ, ਜਵਾਨ ਵੀ ਬੁੱਢੇ ਵੀ।
ਫਾਈਨਲੀ ਨਵੂ ਦੇ ਟੀਕਾ ਨਹੀਂ ਲੱਗਾ।
Fine. Tico
ਨਹੀਂ, ਮੈਨੂੰ ਟੀਕਾ ਨਹੀਂ ਲੱਗਾ, ਮੈਨੂੰ ਦਵਾਈ ਦਿੱਤੀ ਆ।
Please, tico lolo.
ਹਾਂ, ਉਹ ਕਹਿੰਦੇ ਦਵਾਈ ਖਾ ਲਓ, ਫਿਰ ਤੁਸੀਂ ਠੀਕ ਹੋ ਜਾਣਾ, ਐਕਸਰਸਾਈਜ਼ ਕਰੋ। ਐਕਸਰਸਾਈਜ਼ ਕਰਨ ਨੂੰ ਪਾਪਾ ਵੀ ਕਹਿੰਦਾ ਹੁੰਦਾ ਐਕਸਰਸਾਈਜ਼ ਕਰੋ, ਹਨਾ?
Yeah, ਮੈਂ ਕਰਦਾ exercise ground ਤੇ।
ਹਾਂ, ਨਵੂ ਐਕਸਰਸਾਈਜ਼ ਕਰਦਾ ਗਰਾਊਂਡ 'ਚ ਜਾ ਕੇ। ਹੁਣ ਅਸੀਂ ਦਵਾਈ ਲੈ ਕੇ ਆ ਗਏ ਆ, ਦਵਾਈ ਮਿਲ ਗਈ ਆ ਤੇ ਐਕਸਰਸਾਈਜ਼ ਕਰਨ ਨੂੰ ਕਿਹਾ।
The net.
ਹਾਂ, ਤੇ ਉਹ ਕਹਿੰਦੇ ਆ ਕਿ ਦਵਾਈ ਖਾ ਕੇ ਆਇਓ ਤੇ ਫਿਰ ਦੱਸਿਓ ਵੀ ਤੁਹਾਨੂੰ ਫਰਕ ਪਿਆ ਜਾਂ ਨਹੀਂ।
ਅੱਜ ਸਾਨੂੰ
ਬਹੁਤੀ ਪ੍ਰੋਬਲਮ ਨਹੀਂ ਹੈਗੀ, ਪਰ ਫਿਰ ਵੀ ਐਕਸਰਸਾਈਜ਼ ਜ਼ਰੂਰੀ ਆ, ਬਾਹਾਂ ਥੱਕਦੀਆਂ ਆ ਜਿਹੜੀਆਂ।
ਅੱਜ ਅਸੀਂ ਸਾਨੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਸਤਿ ਸ਼੍ਰੀ ਅਕਾਲ ਹੀ ਬੁਲਾਈ ਜਾਣੀ ਅੱਜ, ਨਵ ਨੇ ਤੇ ਮੈਂ, ਹਨਾ?
ਐ ਮਾਮਾ ਜੀ।
ਐਂਡ ਮਾਮਾ ਜੀ। ਮਾਮੇ ਨੇ ਹੀ ਘੁਮਾਉਣਾ ਪੁੱਤ ਆਪਾਂ ਨੂੰ। ਪਿਛਲੀ ਵਾਰ ਭਾ ਸੀ ਦੂਜਾ, ਉਹ ਘੁਮਾਉਂਦਾ ਸੀ, ਐਤਕੀ ਮਾਮਾ ਘੁਮਾਊਗਾ। ਹਾਂਜੀ, ਹੁਣ ਚੱਲੇ ਹਾਂ ਅਸੀਂ ਘਰ ਨੂੰ।
ਸਟਾਰਟ ਕਰ ਲਓ।
ਰਸਤੇ 'ਚ ਰੁਕਦੇ ਹਾਂ ਜੇ ਤੇ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਆ, ਤਾਂ ਮਿਲਦੇ ਹਾਂ ਘਰੇ ਜਾ ਕੇ। ਦਵਾਈ ਵਾਲਾ ਕੰਮ ਹੋ ਗਿਆ, ਜਲਦੀ ਫ੍ਰੀ ਹੋ ਗਏ ਅਸੀਂ।
ਪਿੰਗੋ ਪਿੰਗੋ।
ਇੰਨਾ ਸ਼ੁਕਰ ਆ ਵੀ ਛੇਤੀ ਵਾਰੀ ਆ ਗਈ ਸਾਡੀ। ਨੰਬਰ ਸਾਡਾ ਕਾਫੀ ਦੂਰ ਸੀ, ਪਰ ਵਾਰੀ ਛੇਤੀ ਆ ਗਈ। ਡਾਕਟਰ ਨੇ ਛੇਤੀ ਛੇਤੀ ਭੁਗਤਾਤੇ ਸਾਰੇ ਮਰੀਜ਼। ਹੁਣ ਨਿਕਲ ਆਏ ਆ ਅਸੀਂ ਹਸਪੀਟਲ ਤੋਂ ਤੇ ਸ਼ਹਿਰ ਤੋਂ, ਭੀੜ ਦੇ ਵਿੱਚੋਂ, ਤੇ ਹੁਣ ਘਰ ਨੂੰ ਜਾ ਰਹੇ ਆ। ਪੀ ਪੀ ਪੌਂ ਪੌਂ ਸੁਣ ਲਓ ਗੱਡੀਆਂ ਦੀ ਆਵਾਜ਼। ਇੱਥੇ ਕਿਸੇ ਨੂੰ ਹਾਰਨ ਮਾਰ ਕੇ ਪਰੇ ਕਰਨਾ ਪੈਂਦਾ। ਇਹ ਸਾਡੀ ਕੰਟਰੀ ਆ, ਇਹ ਸਾਡਾ ਪੰਜਾਬ ਆ। ਉੱਦਾਂ ਨਹੀਂ, ਇੰਡੀਆ ਪੰਜਾਬ, ਇੰਡੀਆ ਪੰਜਾਬ, ਨਵੂ ਦਾ ਇੰਡੀਆ ਪੰਜਾਬ, ਹਨਾ? ਨਵੂ ਦਾ ਚੈਨਲ ਸਬਸਕ੍ਰਾਈਬ ਕਰ ਲਓ ਵੀ ਸਾਰੇ ਜਾਣੇ। ਸੋ ਕੱਲ ਨੂੰ ਕਿੱਥੇ ਜਾਂਦੇ ਆ, ਕੀ ਅਪਡੇਟ ਹੈਗੀ, ਉਹ ਵੀ ਤੁਹਾਨੂੰ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਹਨਾ ਨਵਰਾਜ? ਨਵਰਾਜ ਵਾਸਤੇ ਕੋਈ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਕੀ ਅਪਡੇਟ ਹੈਗੀ ਆ ਉਹ ਵੀ ਦਿੰਨੇ ਆ। ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।